ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਮਾਨਸਾ ਦੀ। ਮਾਨਸਾ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਮਾਨਸਾ ਸ਼ਹਿਰ ਦੇ ਵਿੱਚ ਤਾੜ-ਤਾੜ ਗੋਲੀਆਂ ਚੱਲਣ ਦੀ ਘਟਨਾ ਵਾਪਰੀ। ਦੱਸਦੀ ਹੈ ਕਿ ਇੱਕ ਕੀਟਨਾਸ਼ਕ ਦਵਾਈਆਂ ਦੀ ਦੁਕਾਨ ਦੇ ਉੱਤੇ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕਰਕੇ ਮੌਕੇ ਤੋਂ ਫਰਾਰ ਹੋਏ। ਇਸ ਤੋਂ ਬਾਅਦ ਉਹਨਾਂ ਨੇ ਹੋਰ ਵੀ ਇਲਾਕੇ ਦੇ ਵਿੱਚ ਗੋਲੀਬਾਰੀ ਕੀਤੀ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਿਹਦੇ ਚੱਲਦੇ ਹੁਣ ਦੁਕਾਨਦਾਰਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ। ਉਹਨਾਂ ਕਿ ਸ਼ਰੇਆਮ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਲਗਾਤਾਰ ਗੋਲੀਬਾਰੀ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ ਨੇ। ਹਾਲਾਂਕਿ ਇਸ ਘਟਨਾ ਦੇ ਵਿੱਚ ਗਨੀਮਤ ਇਹ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ, ਪਰ ਜਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਕੀਤੀ ਗਈ, ਕੋਈ ਵੀ ਵੱਡਾ ਨੁਕਸਾਨ ਜਿਹੜਾ ਕਿ ਹੋ ਸਕਦਾ ਸੀ। ਮੈਡੀਕਲ ਜਿਹੜੀਆਂ ਹੋਰ ਦੁਕਾਨਾਂ ਨੇ ਉਸ ਨੂੰ ਲੈ ਕੇ ਜਿਹੜਾ ਕਿ ਇੱਥੋਂ ਦੇ ਦੁਕਾਨਦਾਰ ਨੇ, ਜਿਹੜੀਆਂ ਵੀ ਦੁਕਾਨਾਂ ਇਸ ਸ਼ਹਿਰ ਦੇ ਵਿੱਚ ਬਣੀਆਂ ਹੋਈਆਂ ਨੇ, ਇਲਾਕੇ ਦੇ ਵਿੱਚ ਬਣੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਕਾਫੀ ਡਰ ਦਾ ਵੀ ਮਾਹੌਲ ਹੈ ਤੇ ਉਹਨਾਂ ਨੇ ਰੋਸ ਵੀ ਪਾਇਆ ਕਿ ਅਜਿਹੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾ ਕੇ ਦਹਿਸ਼ਤ ਦਾ ਮਾਹੌਲ ਜਿਹੜਾ ਕਿ ਪੈਦਾ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਸਤੀਸ਼ ਕੁਮਾਰ ਨੀਟੂ ਹੈ ਜੀ।
ਕੀ ਹੋਇਆ?
ਮੈਂ ਜਸਟ 15 ਕੁ ਮਿੰਟ ਪਹਿਲਾਂ ਹੀ ਘਰੋਂ ਆਇਆ ਹੈਗਾ। ਘਰੋਂ ਆ ਕੇ ਮੈਂ ਇਸ ਕੁਰਸੀ ਦੇ ਉੱਤੇ ਬੈਠਾ ਸੀਗਾ ਤੇ ਜਸਟ ਜਦੋਂ ਬੈਠਾ ਮੈਂ ਆਪਦਾ ਕੰਮ ਕਰ ਰਿਹਾ ਸੀ, ਇੱਕਦਮ ਅਚਾਨਕ ਇਹਦੇ ਤੇ ਮੇਰੇ ਮਤਲਬ ਸ਼ੀਸ਼ੇ ਦੇ ਉੱਤੇ ਐਂ ਲੱਗਿਆ ਬਹੁਤ ਵੱਡਾ ਬਲਾਸਟ ਹੋ ਗਿਆ। ਪਰ ਮੈਨੂੰ ਐਂ ਲੱਗਿਆ ਵੀ ਜਿਵੇਂ ਕਿਸੇ ਨਾ ਕੋਈ ਰੋੜਾ ਰਾੜਾ ਆ ਕੇ ਸ਼ੀਸ਼ਾ ਫੁੱਟ ਗਿਆ ਹੁੰਦਾ ਹੈਗਾ। ਤੇ ਬਾਹਰ ਅਸੀਂ ਆ ਕੇ ਦੇਖਿਆ ਤਾਂ ਬਾਹਰ ਬੰਦੇ ਇਕੱਠੇ ਹੋ ਕੇ ਕਹਿੰਦੇ ਯਾਰ ਗੋਲੀਆਂ ਚਲਾ ਕੇ ਗਏ ਨੇ। ਦੋ ਬੰਦੇ ਸੀਗੇ, ਹੈਲਮਟ ਉਹਨਾਂ ਦੇ ਪਾਏ ਹੋਏ ਸੀਗੇ, ਦੋ ਮੋਟਰਸਾਈਕਲ ਤੇ ਸੀਗੇ, ਬਿਨਾਂ ਨੰਬਰ ਪਲੇਟ ਵਾਲਾ ਮੋਟਰਸਾਈਕਲ ਸੀਗਾ। ਉਹ ਗੋਲੀਆਂ ਚਲਾ ਗਏ ਨੇ। ਉਹ ਗੋਲੀਆਂ ਦੋ ਸੈੱਲ ਵੀ ਬਾਹਰ ਪਏ ਨੇ ਜੀ, ਦੋਨੋਂ ਪਏ ਨੇ ਬਾਹਰ। ਪਰ ਮੈਨੂੰ ਨਹੀਂ ਪਤਾ ਉਹ ਬੰਦੇ ਕੌਣ ਸੀ ਤੇ ਕਿਵੇਂ ਸੀ। ਨਾ ਹੀ ਮੇਰਾ ਕੋਈ ਕਿਸੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਡਿਸਪਿਊਟ ਹੈ।
ਪਹਿਲਾਂ ਕੋਈ ਕਾਲ ਕੂਲ ਆਈ ਹੈ ਤੁਹਾਨੂੰ?
ਨਾ ਨਾ, ਮੈਨੂੰ ਕੋਈ ਕਾਲ ਨਹੀਂ ਹੈ ਇਸ ਤਰ੍ਹਾਂ ਦੀ ਕੋਈ ਵੀ, ਨਾ ਨਾ ਥ੍ਰੈਟ ਕੀਤਾ, ਨਾ ਕੁਛ ਨਹੀਂ, ਮੈਨੂੰ ਕੁਛ ਨਹੀਂ। ਮੈਂ ਜਸਟ 10 ਮਿੰਟ ਪਹਿਲਾਂ ਹੀ ਮੈਂ ਘਰੋਂ ਆਇਆ ਗਾ ਹਜੇ ਸਿਰਫ।
ਅੱਛਾ, ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਪ੍ਰਸ਼ਾਸਨ ਦੇਖੋ ਜੀ, ਮੈਨੂੰ ਆਪਾਂ ਚਾਹੁੰਦੇ ਹਾਂ ਵੀ ਦੇਖੋ ਇਸ ਤਰ੍ਹਾਂ ਤਾਂ ਬਹੁਤ ਮਾੜੀ ਗੱਲ ਆ ਜੀ। ਦੇਖੋ ਸ਼ਰੀਫ ਬੰਦੇ ਹੈਗੇ, ਠੀਕ ਹੈ, ਦੁਕਾਨਦਾਰੀ ਕਰਦੇ ਆ ਆਪਦੀ, ਦੇਖੋ ਆਰਾਮ ਨਾਲ, ਸਾਡੀ ਕੋਈ ਬੈਰ ਨਹੀਂ, ਡੈਰ ਨਹੀਂ, ਲੈਣ ਨਹੀਂ, ਦੇਣ ਨਹੀਂ ਕਿਸੇ ਨਾਲ। ਐਂ ਇਸ ਤਰ੍ਹਾਂ ਤਾਂ ਬਹੁਤ ਮਾੜਾ ਕੰਮ ਹੈ ਜੀ। ਤੇ ਕਿਸੇ ਕਿਸੇ ਦੁਕਾਨਦਾਰ ਤੇ ਕੁਝ ਵੀ ਕਰ ਦੇਣਗੇ ਫਿਰ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਕੋਈ ਕਮ ਸੇ ਕਮ ਇੰਨਾ ਇੰਨਾ ਕੁ ਤਾਂ ਉਹ ਦੇਖਣ ਵੀ ਆਏ, ਕਮ ਸੇ ਸਾਡਾ ਇੰਨੀ ਸੁਰੱਖਿਆ ਤਾਂ ਹੋਣੀ ਚਾਹੀਦੀ ਹੈਗੀ। ਕੋਈ ਵੀ ਬੰਦਾ ਇਸ ਤਰ੍ਹਾਂ ਆ ਕੇ ਦੇਖੋ ਦੋ ਬੰਦੇ ਆਏ, ਪਿਸਤੌਲ ਮਾਰ ਕਿਸੇ ਨੂੰ ਮਰਜ਼ੀ ਮਾਰ ਕੇ ਭੱਜਣਾ, ਇਹ ਤਾਂ ਬਹੁਤ ਮਾੜਾ ਹੈ ਜੀ ਇਹ। ਪਰ ਪੁਲਿਸ ਤਾਂ ਦੇਖੋ ਜੀ ਹਜੇ ਆਈ ਨਹੀਂ ਹਜੇ ਤੱਕ।
ਪੁਲਿਸ ਕਿੰਨੇ ਟਾਈਮ 'ਚ ਪਹੁੰਚ ਗਈ?
ਹੁਣ ਆਏ, ਅੱਛਾ ਪੁਲਿਸ ਵਾਲੇ ਆ ਹੁਣ ਆਏ ਨੇ ਜੀ ਪੁਲਿਸ ਵਾਲੇ ਕੋਲ। ਅਸੀਂ ਜਦੋਂ ਬਾਅਦ ਹੁਣ ਸਟਾਫ ਕੀਤਾ ਇਹਨਾਂ ਨੂੰ, ਹੁਣ ਆਇਆ ਸਟਾਫ ਆ ਗਏ ਸਾਰੇ। 15 ਕੁ ਮਿੰਟ ਬਾਅਦ ਕਾਲ ਹੋਈ ਹੈ। ਨੁਕਸਾਨ ਕੋਈ ਨਹੀਂ ਹੋਇਆ, ਨੁਕਸਾਨ ਤੋਂ ਬਿਲਕੁਲ ਬਚਤ ਰਹਿ ਗਈ ਜੀ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਅੰਕਲ ਜੀ, ਕੀ ਮਸਲਾ ਹੋਇਆ ਸਾਰਾ ਇੱਥੇ ਦੱਸਿਓ।
ਜਿਹੜਾ ਇਹ ਗੁੰਡਾਗਰਦੀ ਦਾ ਨੰਗਾ ਨਾਚ ਹੈ, ਦਿਨ ਭਰ ਦਿਨ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ ਹੈ। ਉਹਦੀ ਜਿਹੜੀ ਮੇਨ ਅੱਜ ਮਾਨਸਾ ਸ਼ਹਿਰ ਦੇ ਵਿੱਚ ਤੁਹਾਨੂੰ ਇਹਦਾ ਰੂਪ ਦੇਖਣ ਨੂੰ ਮਿਲਿਆ ਹੈ। ਮਾਨਸਾ ਸ਼ਹਿਰ ਦੇ ਵਿੱਚ ਸ਼ਰੇਆਮ ਹੀ ਗੋਲੀਬਾਰੀ ਦੀ ਇੱਕ ਘਟਨਾ ਜਿਹੜੀ ਗੁਰਦੁਆਰਾ ਚੌਂਕ ਦੇ ਵਿੱਚ ਇੱਕ ਦੁਕਾਨਦਾਰ ਦੇ ਉੱਤੇ ਕੀਤੀ ਗਈ ਹੈ। ਦੂਜੀ ਘਟਨਾ ਹੈ, ਜਦੋਂ ਉਹ ਬੰਦਾ ਇੱਧਰ ਨੂੰ ਭੱਜ ਕੇ ਆ ਰਿਹਾ ਸੀਗਾ ਆਪਣੀ ਬਾਈਕ ਲੈ ਕੇ, ਤਾਂ ਉਹ ਸਾਡੇ ਇੱਥੇ ਬੰਦਿਆਂ ਦੀ ਬਾਈਕ ਦੇ ਵਿੱਚ ਵੱਜਿਆ। ਉਹਨੂੰ ਰੋਕਣ ਲਈ ਜਦੋਂ ਰੋਕਿਆ ਗਿਆ ਤਾਂ ਉਹਨੇ ਆਪਣੀ ਪਿਸਤੌਲ ਕੱਢ ਕੇ ਉਹਨਾਂ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਇੱਕ ਪੁਲਿਸ ਮੁਲਾਜ਼ਮ ਵੀ ਮੌਕੇ ਤੇ ਮੌਜੂਦ ਸੀ, ਬਜਾਏ ਕਿ ਉਹਨੂੰ ਰੋਕਣ ਦੇ ਦੁਕਾਨ ਦੇ ਅੰਦਰ ਜਾ ਕੇ ਉਹ ਭੱਜ ਗਿਆ।
ਜੇ ਇਦਾਂ ਦੀਆਂ ਆਪਾਂ ਕਹਿ ਦਈਏ 4:30 ਵਜੇ ਦਾ ਸਮਾਂ ਹੈਗਾ, 4:30 ਵਜੇ ਜੇ ਆਪਾਂ ਦੇਖੀਏ ਮਾਨਸਾ ਸ਼ਹਿਰ ਦੇ ਵਿੱਚ ਜੇ ਇਦਾਂ ਦੀਆਂ ਵਾਰਦਾਤਾਂ ਹੋਣ ਲੱਗ ਗਈਆਂ ਤਾਂ ਅਸੀਂ ਕਿਵੇਂ ਵਪਾਰ ਵਰਗ ਨੂੰ ਆਪਾਂ ਕਵਾਂਗੇ ਵੀ ਉਹ ਸੇਫ ਹੈ? ਦੁਕਾਨਦਾਰ ਇਸ ਟਾਈਮ ਡਰੇ ਪਏ ਨੇ। ਜੇ ਆਪਾਂ ਕਹੀਏ ਪੂਰਾ ਮਾਨਸਾ ਸ਼ਹਿਰ ਹੈ, ਉਹਦੇ ਵਿੱਚ ਸਹਿਮ ਦਾ ਮਾਹੌਲ ਹੈ। ਅਸੀਂ ਸਿਰਫ ਇਹੀ ਮਾਨਸਾ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਦਿਨ ਪਰ ਦਿਨ, ਤੁਸੀਂ ਇਹ ਦੇਖੋ ਵੀ ਇਹ ਗੈਂਗਸਟਰਾਂ ਦੇ ਹੌਸਲੇ ਕਿੱਦਾਂ ਬੁਲੰਦ ਹੋ ਰਹੇ ਨੇ, ਵੀ ਸ਼ਰੇਆਮ ਉਹ ਸ਼ਹਿਰ ਦੇ ਵਿੱਚ ਪਿਸਤੌਲ ਲੈ ਕੇ ਫਿਰ ਰਹੇ ਨੇ, ਫਿਰ ਉਹ ਆਪਣਾ ਮੋਬਾਈਲ ਫੋਨ ਵੀ ਸਿੱਟ ਕੇ ਚਲੇ ਗਏ ਹੈ। ਉਹਨਾਂ ਦਾ ਮੋਬਾਈਲ ਫੋਨ ਤੇ ਮੋਟਰਸਾਈਕਲ ਇੱਥੇ ਉਹ ਡੇਗ ਕੇ ਚਲੇ ਗਏ, ਜਿਹੜਾ ਕਿ ਲੋਕਾਂ ਨੇ ਇਕੱਠਾ ਕਰ ਲਿਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਕਬਜ਼ੇ ਦੇ ਵਿੱਚ ਦੇ ਦਿੱਤਾ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇਸ ਦੀ ਗਹਿਰਾਈ ਨਾਲ ਜਾਂਚ ਕਰੇ, ਜਿਹੜਾ ਮੋਬਾਈਲ ਹੈ ਉਹਨੂੰ ਸਾਈਬਰ ਕ੍ਰਾਈਮ ਦੇ ਵਿੱਚ ਭੇਜੇ ਵੀ ਇਹ ਬੰਦੇ ਕੌਣ ਨੇ, ਕਿੱਥੋਂ ਤੱਕ ਇਹਨਾਂ ਦੇ ਤਾਰ ਨੇ, ਕਿਹੜੇ ਗੈਂਗਸਟਰਾਂ ਨਾਲ ਇਹਨਾਂ ਦੇ ਲਿੰਕ ਨੇ।
ਕਿਸੇ ਨੂੰ ਥ੍ਰੈਟ ਵਗੈਰਾ ਹੈਗਾ ਇਹਨਾਂ ਨੂੰ ਕੋਈ ਕਿ ਵੈਸੇ?
ਨਹੀਂ, ਦੇਖੋ ਜੀ, ਵਪਾਰੀ ਬੰਦੇ ਨੇ ਜੀ, ਨਾਰਮਲ ਰਹਿੰਦੇ ਨੇ, ਇਹਨਾਂ ਦਾ ਕਿਸੇ ਨਾਲ ਕੋਈ ਝਗੜਾ ਨਹੀਂਗਾ। ਜੇ ਤੁਸੀਂ ਕਹੋਗੇ
ਅੰਕਲ ਜੀ, ਮੋਟਰਸਾਈਕਲ ਡਿੱਗਣ ਤੋਂ ਬਾਅਦ ਕੋਈ ਵਹੀਕਲ ਉਹਨਾਂ ਨੇ ਹੋਰ ਮਤਲਬ ਲੁੱਟਿਆ ਜਾਂ ਭੱਜ ਕੇ ਗਏ ਆ?
ਨਹੀਂ, ਉਹ ਭੱਜ ਕੇ ਗਏ ਨੇ ਜੀ, ਭੱਜ ਕੇ ਗਏ ਨੇ। ਮੈਂ ਉਹੀ ਕਹਿ ਰਿਹਾ ਵੀ ਜੇ ਹਜੇ ਤੱਕ ਵੀ ਤੁਸੀਂ, ਮੈਂ ਸ਼ਹਿਰ ਦੇ ਵਿੱਚੋਂ ਹੁਣੀ ਆਇਆ, ਹਲੇ ਤੱਕ ਕਿਤੇ ਵੀ ਨਾਕਾਬੰਦੀ ਨਹੀਂ ਕੀਤੀ ਗਈ, ਤਾਂ ਅਸੀਂ ਕਹਾਂਗੇ ਵੀ ਜੇ ਇੱਥੋਂ ਭੱਜ ਕੇ ਗਏ ਨੇ ਤਾਂ ਉਹਨਾਂ ਨੂੰ ਫੜਨ ਦੇ ਵਿੱਚ ਆਪਾਂ ਪੂਰੀ ਤਰ੍ਹਾਂ ਨਾਕਾਮ ਹੈ, ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਹੀ ਨਾਕਾਮ ਹੈ। ਅਤੇ ਡੀਐਸਪੀ ਸਾਹਿਬ ਹੁਣ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿੱਦਾਂ ਇਹਨਾਂ ਨੂੰ ਮਤਲਬ ਜਿਹੜਾ ਮਸਲਾ ਹੈਗਾ ਇਹਨੂੰ ਦੇਖਿਆ ਜਾਵੇ। ਪਰ ਜਿਹੜੀ ਮੇਨ ਚੀਜ਼ ਹੈ ਜੀ, ਗੈਂਗਸਟਰਾਂ ਦੇ ਜਿਹੜੇ ਹੌਸਲੇ ਹੈ ਪੰਜਾਬ ਦੇ ਵਿੱਚ ਹੀ, ਪੂਰੇ ਪੰਜਾਬ ਦੇ ਵਿੱਚ ਹੌਸਲੇ ਬੁਲੰਦ ਹੋ ਚੁੱਕੇ ਨੇ, ਕਿਉਂਕਿ ਜਿਹੜੀ ਸਰਕਾਰ ਹੈ ਇਹਨਾਂ ਨੂੰ ਨੱਥ ਨਹੀਂ ਪਾ ਰਹੀ, ਸਰਕਾਰ ਹੈ ਜਿਹੜੀ ਇਹਨਾਂ ਨੂੰ ਰੋਕ ਨਹੀਂ ਰਹੀ।
ਹਾਂਜੀ ਅੰਕਲ ਜੀ, ਕੀ ਨਾਮ ਹੈ ਜੀ?
ਜੁਗਰਾਜ ਸਿੰਘ।
ਅੱਗੇ ਸਾਰਾ ਕੀ ਹੋਇਆ ਵਾਕਿਆ? ਤੁਸੀਂ ਇੱਥੇ ਰੋਕਿਆ ਵੀ ਸੀ ਉਹਨਾਂ ਨੂੰ।
ਇੱਥੇ ਉਹ ਕਿ ਉਹਨਾਂ ਨੇ ਬੁੜੀਆਂ ਦੇ ਵਿੱਚ ਮੋਟਰਸਾਈਕਲ ਮਾਰਿਆ, ਭੱਜ ਕੇ ਸ਼ੇਰੂ ਨੇ ਫੜਿਆ। ਜਦੋਂ ਉਹਨੇ ਪੁਲਿਸ ਪਿਸਤੌਲ ਚਲਾਤਾ, ਸ਼ੇਰੂ ਪਰਾਂ ਹੋ ਗਿਆ ਵੀ ਮੇਰੇ ਵੱਜੇ ਨਾ ਕਿਤੇ। ਉਹਦੇ ਬਾਅਦ ਮੈਂ ਫੜਿਆ, ਪਰ ਮੈਂ ਸਿੱਟ ਲਿਆ ਸੀ ਉਹ ਬੰਦਾ। ਪੁਲਿਸ ਨੂੰ ਹੱਥ ਹੀ ਪਾਈ, ਮੈਂ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਖੋਹਿਆ ਗਿਆ। ਉਹਦੇ ਕੋਲ ਤਕੜਾ ਸੀ, ਕਿਉਂਕਿ ਮੈਂ ਥੋੜ੍ਹਾ ਹੁਣ ਅੱਗੇ ਨਾਲੋਂ ਨਰਮ ਸੀਗਾ, ਪਹਿਲਾਂ ਵਰਗਾ ਮੇਰਾ ਸਰੀਰ ਨਹੀਂ ਸੀਗਾ। ਇਸ ਕਰਕੇ ਜਦੋਂ ਮੈਨੂੰ ਕਿਸੇ ਨੇ ਕਹਿਤਾ ਕਿ ਉਹਨਾਂ ਨੇ ਮੇਰੇ ਹੱਥ 'ਚ ਚਲਾਤਾ ਸੀ ਉਹਨਾਂ ਨੇ, ਪਰ ਮੈਂ ਵੱਜ ਵੀ ਸਕਦਾ ਸੀ, ਪਰ ਉਹਦਾ ਮੈਂ ਫੜਿਆ ਹੋਇਆ ਸੀ ਹੱਥਾਂ ਨੇ ਕੱਟ ਕੇ।
ਮੋਟਰਸਾਈਕਲ ਸਿੱਟ ਕੇ ਫੇਰ ਭੱਜੇ ਨੇ ਉਹ?
ਹਾਂ, ਮੋਟਰਸਾਈਕਲ ਸਟਾਇਆ ਹੈ, ਮੋਟਰਸਾਈਕਲ ਸਟਾਇਆ, ਫੜਿਆ ਮੋਟਰਸਾਈਕਲ ਤੋਂ ਲਾਹਿਆ ਮੈਂ ਉਹ।
ਠੀਕ ਹੈ ਜੀ।
ਮੋਟਰਸਾਈਕਲ ਤੋਂ ਲਾਹ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚੱਲਤਾ ਤੇ ਮੈਨੂੰ ਕਹਿੰਦਾ ਪਰੇ ਹੋ ਜਾ ਬਾਬਾ, ਪਰੇ ਹੋ ਜਾ। ਮੈਂ ਪਾਸੇ ਹੋ ਗਿਆ। ਫਿਰ ਮੈਂ ਝੂਠ ਮਾਰਿਆ ਨਹੀਂ, ਮੈਂ ਛੱਡਦਾ ਨਹੀਂ ਸੀ, ਕਰ ਮਗਰ ਮੇਰੇ ਕੋਈ ਲੱਗਿਆ ਨਹੀਂ। ਇਸ ਕਰਕੇ ਮੈਂ ਫੜਿਆ ਉਹਨੂੰ, ਪਿਸਤੌਲ ਚਲਾਇਆ, ਮੇਰੇ ਹੱਥ 'ਚ ਹੀ ਲਾਇਆ ਉਹਨੇ, ਤੇ ਇਸ ਕਰਕੇ ਫਿਰ ਉਹ ਭੱਜ ਗਏ। ਮੂੰਹ ਸਿਰ ਬੰਨੇ ਹੋਏ ਸੀ ਉਹਨਾਂ ਦੇ, ਪਛਾਣ ਨਹੀਂ ਆਈ ਬੰਦੇ।
ਰੋਲ ਹੈ ਸਰ, ਫਾਇਰਿੰਗ ਹੋਈ ਹੈ, ਕੀ ਮਾਮਲਾ ਹੁਣ ਤੱਕ ਤੁਸੀਂ?
ਇਹ ਆਪਣੇ ਆਪਣੇ ਬਾਜ਼ਾਰ ਦੇ ਵਿੱਚ ਗੁਰੂ ਸ਼ਕਤੀ ਟਰੇਡਿੰਗ ਕੰਪਨੀ ਆ, ਜਿਨ੍ਹਾਂ ਦੀ ਦੁਕਾਨ 'ਤੇ ਇਹ ਫਾਇਰਿੰਗ ਹੋਈ ਹੈ ਜੀ।
ਤੇ ਦੋ ਫਾਇਰ ਕਰਨ ਵਾਲੇ ਦੋ ਸੀਗੇ ਜੋ ਮੌਕੇ ਤੋਂ ਵੀ ਮੋਟਰਸਾਈਕਲ ਤੇ ਲੈ ਕੇ ਭੱਜ ਗਏ ਸੀ। ਇਸ ਤੋਂ ਬਾਅਦ ਉਹਨਾਂ ਦਾ ਮੋਟਰਸਾਈਕਲ ਭਗਤ ਸਿੰਘ ਚੌਂਕ 'ਚ ਛੱਡ ਕੇ ਚਲੇ ਗਏ ਉਹ। ਉਹਨਾਂ ਦੀ ਭਾਲ ਜਾਰੀ ਹੈ।
ਕਿੰਨੇ ਜਗ੍ਹਾ ਤੇ ਫਾਇਰਿੰਗ ਹੋਈ ਹੈ?
ਫਾਇਰ ਸਰ ਪਹਿਲਾਂ ਤਾਂ ਉਹਨਾਂ ਨੇ ਦੁਕਾਨ ਤੇ ਕੀਤੀ ਜੀ, ਤੇ ਇਸ ਤੋਂ ਬਾਅਦ ਉਹ ਭਗਤ ਸਿੰਘ ਚੌਂਕ ਦੇ ਵਿੱਚ ਆਪਦੀ ਸੇਫਟੀ ਲਈ, ਜਦੋਂ ਉਹਨਾਂ ਦੇ ਮੋਟਰਸਾਈਕਲ ਕਿਸੇ ਸਕੂਟੀ 'ਚ ਲੱਗਿਆ, ਆਪਦੀ ਸੇਫਟੀ ਲਈ ਕਰਕੇ ਚਲੇ ਗਏ।
ਕੋਈ ਥ੍ਰੈਟ ਵਗੈਰਾ ਹੈਗਾ ਸੀ ਉਹਨਾਂ ਬੰਦਿਆਂ ਨੂੰ ਜਿਹਨਾਂ?
ਨਹੀਂ, ਪਤਾ ਕਰਨ ਤੇ ਲੱਗਿਆ ਜੀ ਵੀ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ, ਕੋਈ ਇੱਦਾਂ ਦੀ ਕਾਲ ਵਗੈਰਾ ਵੀ ਨਹੀਂ ਆਈ ਸੀ।
ਕੋਈ
ਮੋਟਰਸਾਈਕਲ ਤੇ ਕੋਈ ਨੰਬਰ ਵਗੈਰਾ ਲੱਗਿਆ ਸੀ ਜਾਂ ਬਿਨਾਂ ਨੰਬਰ ਤੋਂ?
ਮੋਟਰਸਾਈਕਲ ਦਾ ਜਿਹੜਾ ਨੰਬਰ ਸੀਗਾ ਉਹ ਯੂਪੀ ਦਾ ਗਾ, ਉਹਦੇ ਬਾਰੇ ਵੀ ਤਫਤੀਸ਼ ਕੀਤੀ ਜਾ ਰਹੀ ਹੈ।
ਕੋਈ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੋਈ ਲੱਗਿਆ ਜੀ ਕਲੂ?
ਨਹੀਂ, ਹਲੇ ਤੱਕ ਵੀ ਮਤਲਬ ਦੋਸ਼ੀਆਂ ਦੀ ਭਾਲ ਜਾਰੀ ਹੈ ਸਰ, FIR ਦਰਜ ਕਰਕੇ ਭਾਲ ਜਾਰੀ।
ਖੈਰ, ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Bureau report, Azad Soch.